ਹਾਂਜੀ ਉਹ ਰਹੀ ਕਿਕਾਤਾਲ ਸਾਹਿਬ ਹੈ ਕਿ ਫਤੇ ਅੱਜ ਸਾਡੇ ਸਤਿਕਾਰਯੋਗ ਵੱਡੇ ਵੀਰ ਜੀ ਸਾਜਗੋਬ ਸਿੰਘ ਜੀ ਟੱਕਰ ਜੋ ਕਿ ਅੱਜ ਤੋਂ ਤਕਰੀਬਨ 12 ਸਾਲ ਪਹਿਲਾਂ ਬਕਾਲ ਚਰਾਣਾ ਕਾਂਗਰਸਾਂ ਨੂੰ ਦੇ ਪ੍ਰਭਾਵ ਦੇ ਤहतੋਂ ਕੁਦੀਪ ਸਿੰਘ ਜੀ ਟੱਕਰ ਜੋ ਨੌਜਵਾਨ ਨੇ ਸੁਪੁੱਤਰ ਹੈ ਉਨ੍ਹਾਂ ਦੇ ਤਰਫੋਂ 12 ਸਾਲਾਂ ਪੂਰੇ ਹੋਏ ਉਹਨਾਂ ਦੀ ਵਰਸੀ ਮਨਾਈ ਜਾ ਰਹੀ ਹੈ ਤੇ ਅੱਜ ਵੀ ਇਹਨਾਂ ਦੇ ਖੂਨਦਾਨ ਕੈਂਪ ਲਾਇਆ ਨੰਦਕਿਸ਼ਾਰ ਦਿੱਤਾ ਚਾਹੇ ਹਜ਼ਾਰਾਂ ਬੰਦੇ ਲੱਗੇ ਸ਼ਾਪਿੰਗ ਕਰਨੇ ਤੇ ਪੂਰਨ ਦਮ ਸੇਂਪਲੀ ਦੀ ਜੋ ਸੇਵਾ ਹੈ ਸਮਾਜ ਦੇ ਵਿੱਚ ਸਭ ਤੋਂ ਵੱਡੀ ਸੇਵਾ ਗਣੀ ਜਈਏ ਕਿਉਂਕਿ ਇਹ ਜਰੂਰਤਵਾਂ ਨੂੰ ਜਿੰਦਗੀ ਨੂੰ ਬਚਾਉਣਾ ਸਭ ਮਨੁੱਖਤਾ ਦੇ ਲਈ ਕੰਮ ਆਉਣਾ ਸਭ ਤੋਂ ਵੱਡੀ ਸੇਵਾ ਪਰਮਾਤਮਾ ਦੀ ਖੁਸ਼ੀ ਕਰਛੀ ਦੇਣ ਦੀ ਸੋ ਅਸੀਂ ਦੇਖਦੇ ਹਾਂ ਕਿ ਪਰਮਾਤਮਾ ਦੀ ਖੁਸ਼ੀ ਰਣੀ ਆ ਤਾਂ ਉਹਦੇ ਬਰਾਬਰ ਹੀ ਸਭ ਤੋਂ ਵੱਡੀ ਗੱਲ ਕਿ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹਨਾਂ ਨੇ ਮੈਂ ਇੱਕ ਵਾਰ ਨਹੀਂ ਕਿਤਾਬ ਪੜ੍ਹੀ ਉਹਨਾਂ ਨੇ ਜਿਹੜਾ ਸਿਰ ਵੀ ਰਾਜੀ ਸਮਾਜ ਦੇ ਵਿੱਚੋਂ ਵਿਚਰਦੇ ਜਿੰਨੀ ਮਰਜ਼ੀ ਗੁਰੂ ਘਰ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਲੰਗਰਾਂ ਰਗੁੰਦਰਾ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਲੰਗਰ ਲਗਾਉਂ ਗਏ ਬਹੁਤ ਸੇਵਾ ਕਰਨੀ ਤੇ ਅਗਨ ਅਸੀਂ ਆਪਣੇ ਮਾਤਾ ਪਿਤਾ ਦੀ ਘਰ ਵਿੱਚ ਸੇਵਾ ਨਹੀਂ ਕਰਦੇ ਨਾ ਉਹ ਲੰਗਰ ਲਗਾਏ ਤੇ ਸਾਰੇ ਕੰਮ ਕੀਤੇ ਜੇ ਰਾਤਾਂ ਸਭ ਗੁਰੂਵਾਲਾ ਰਹਿਮਤ ਤੇ ਬਖਸ਼ਿਸ਼ ਕਰ ਮੈਨੂੰ ਆਪਣੇ ਭਤੀਜੇ ਗੁਰਦੀਪ ਸਿੰਘ ਤੱਕ ਤੋਂ ਪੱਤਰਕਾਰ ਵੀ ਹਮਚਾਰੇ ਦਾ ਜਿਨ੍ਹਾਂ ਨੇ ਉੱਤੇ ਬਹੁਤ ਮਾਣ ਹੈ ਮਾੜਾ ਸਾਲਾਂ ਤੋਂ ਹੀ ਆਪਣੇ ਪਿਤਾ ਦੀ ਸੇਵਾ ਕਰ ਰਿਹਾ ਹੈ ਵਰਸ਼ੀਆਂ ਬਣਾ ਰਿਹਾ ਹੈ ਤੇ ਗੁਰੂ ਮਾਰਾ ਕਿਰਪਾ ਕਰਨਗੇ ਸੋਇਸ਼ੇਤਰਾਈ ਆਪਾਂ ਇਹ ਸੋ ਸਿੱਖਿਆ ਲਈ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰੀਏ ਜਿਉਂਨੇ ਜੀ ਵੀ ਰੱਜ ਕੇ ਸੇਵਾ ਕਰੀਏ ਜੋ ਉਸ ਤੋਂ ਬਾਅਦ ਵੀ ਉਹਨਾਂ ਨੂੰ ਯਾਦ ਕਰੀਏ ਹਮੇਸ਼ਾ ਕਿ ਇੱਕ ਯਾਦ ਕਰਨਾ ਹੀ ਚੰਗਾ ਠੰਗ ਹੁੰਦਾ ਹੈ ਸੋ ਲੰਗਨ ਸੰਤਨ ਸ਼ਾਤਰਿਆਂ ਨੇ ਹਜ਼ਾਰਾਂ ਦੀ ਗ੍ਰਤੀ ਦੇ ਵਿੱਚ ਸੋ ਗੁਰੂ ਮਾਰਾ ਰਹਿਮਤ ਦੇ ਪਕਸ਼ਿਸਤਨ ਸੋਨਰ ਅਰਚ ਜਿਵੇਂ ਸੀ ਸ਼ਬਦਾਂ ਦੇ ਨਾਲ ਹੀ ਮੈਂ ਇਲਾਕਾ ਵਾਸੀਆਂ ਨੂੰ ਜਿੱਥੇ ਮੈਂ ਇਹ ਦੰਦ ਰਾਇ ਇਸ ਕਰਦੀ ਕਿਉਂਕਿ ਗੁਰਦੀਪ ਸਿੰਘ ਟੱਕਰ ਦੀ ਸ਼ਖਤ ਵੀ ਕਰਦ ਰਾ ਸੋ ਮਾਰੇ ਕਰਤਾ ਤਾਂ ਸਾਰੇ ਬੱਚੇ ਇਸੇ ਦਾ ਨੇਪਣ ਮਹਿਰੂ ਜੀ ਦਾ ਖਾਂਸਾ ਮਹਿਰੂ ਮੈਂ ਰਾਜ ਦੇ ਖੁੰਜਾਂ ਕੇ ਆਪ ਨੂੰ ਲੈ ਕੇ ਕੀ ਕਹੋਗੇ ਜੀ ਅੱਜ ਅਸੀਂ ਯਾਦ ਕਰ ਰਹੇ ਆ ਸਾਡੇ ਸਤਾਰ ਜੋਗ ਮੇਰੇ ਪਿਤਾ ਸਬਾਨ ਸਵਰਗਵਾਸੀ ਜਗਮੋਨ ਸਿੰਘ ਜੀ ਟੱਕਰ ਸਾਹਿਬ ਦੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਉਹਨਾਂ ਦੀ ਯਾਦ ਦੇ ਅੰਦਰ ਕੁੰਡਰ ਕੈਂਪ ਲਗਾਇਆ ਗਿਆ ਹੈ ਅਸੀਂ ਦੇਖ ਰਿਹਾ ਕਿ ਸਾਰੇ ਬਹੁਤ ਹੀ ਵੱਡੇ ਪ੍ਰਬੰਧ ਨੇ ਜਿਹੜੇ ਜਿੱਥੇ ਬਹੁਤ ਹੀ ਵੱਡੀਆਂ ਟੀਮਾਂ ਜਿਹੜੀਆਂ ਵੱਡੇ ਹਸਪਤਾਲਾਂ ਦੇ ਵਿੱਚੋਂ ਪਹੁੰਚੀ ਹੋਈਆਂ ਨੇ ਉੱਤੇ ਲੰਗਰਾਂ ਦੇ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਔਰ ਜਿਹੜੇ ਖੂਨਦਾਨੀ ਇੱਥੇ ਖੂਨਦਾਨ ਕਰਨ ਆਏ ਨੇ ਉਹਨਾਂ ਦੀ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਉਹ ਨੌਜਵਾਨ ਪਹੁੰਚ ਰਹੇ ਨੇ ਜਿਨ੍ਹਾਂ ਨੇ ਅੱਜ ਅੰਕਲ ਜਗਮੋਰ ਸਿੰਘ ਪੱਤਰ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੀਤਾ ਗਿਆ ਇਹ ਜਿਹੜਾ ਖੂਨਦਾਨ ਕਰਨਾ ਮੈਂ ਸਮਝਦਾ ਕਿ ਸਾਰਿਆਂ ਨੂੰ ਉੱਤਮ ਇਹ ਕਾਰਜਾ ਸਾਡੇ ਸਾਰਿਆਂ ਦੇ ਲਈ ਇਹ ਜਿਹੜਾ ਖੂਨ ਦਾਨ ਦਿੱਤਾ ਸੀ ਸਾਰਿਆਂ ਦੇ ਕੰਮ ਆਉਣਾ ਕਿਸੇ ਦੀ ਵੀ ਇਹ ਜਾਨ ਬਚਾ ਸਕਦਾ ਖੂਨਦਾਨ ਕੀਤਾ ਹੋਇਆ ਜਿਹੜੇ ਤੁਸੀਂ ਦਾ ਟਾਈਮ ਤੇ ਜੀ ਬਾਧੂ ਖਰਚੇ ਕਰਦੇ ਸੀ ਕੇਕ ਕੱਟਦੇ ਆ ਉਹਨਾਂ ਦੇ ਨਾਲੋਂ ਤੁਸੀਂ ਕਿਵੇਂ ਦੇਖ ਰਹੇ ਹੋ ਮੈਂ ਮੈਂ ਪਹਿਲਾਂ ਵੀ ਅੱਗੇ ਵੀ ਤੁਹਾਨੂੰ ਮੈਂ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਜਿਹੜੇ ਇਹੋ ਜਿਹੇ ਕਾਰਜ ਨੇ ਚਾਹੀਏ ਉਹ ਤੁਸੀਂ ਜਨਮ ਦਿਨ ਦੇ ਉੱਤੇ ਚਾਹੇ ਕੋਈ ਮੈਰਿਜ ਅਨਿਵਰਸਰੀ ਦੇ ਉੱਤੇ ਕੋਈ ਖੂਨਦਾਨ ਕੈਂਪ ਲਾਉਣੀ ਆ ਕੋਈ ਆਪਣਾ ਮੈਡੀਕਲ ਕੈਂਪ ਲਾਉਣੀ ਆ ਕੋਈ ਅਕਾ ਦਾ ਕੈਂਪ ਲਾਉਣੀ ਆ ਇਹੋ ਜਿਹੇ ਜ਼ਰੂਰੀ ਕਾਰਜ ਕਰਨੀ ਚਾਹੀਦੇ ਉਹ ਆਮ ਤਾਂ ਪਰ ਰੋਟੀ ਰੋਜ਼ ਹੀ ਕਰਨੀ ਆ ਇਹ ਇਹ ਬਾਤੂ ਕਰਤਾ ਕਰੀ ਜੇ ਮੈਂ ਉਹਦਾ ਫਾਇਦਾ ਨਹੀਂ ਕੋਈ ਲੋਕਾਂ ਦੇ ਮੈਂ ਸਮਝਦਾ ਕੀ ਕੱਪ ਲੋਕਾਂ ਦੇ ਲਈ ਕੀ ਕਰ ਸਕਦੇ ਆ ਉਹ ਮੈਂ ਸਮਝਦਾ ਕਿ ਟੱਕਰ ਸਾਹਿਬ ਉਹ ਸਾਡੇ ਵਧਾਈ ਦੇ ਪਰਤੇ ਪਾਤਰ ਦੇ ਸਾਡੇ ਵੀ ਕਹੇ ਨੇ ਗੁਰਦੀਪ ਸਿੰਘ ਟੱਕਰ ਜੀ ਇਹਨਾਂ ਦਾ ਸਮੂਹ ਪਰਿਵਾਰ ਖੜਾ ਸੋ ਇਹਨਾਂ ਨੂੰ ਮੈਂ ਅੱਜ ਦੇ ਇਸ ਸ਼ੋਕ ਪਵਿੱਤਰ ਦਿਹਾੜੇ ਦੀ ਜਿੱਥੇ ਬਜ਼ੁਰਗਾਂ ਨੂੰ ਵੀ ਯਾਦ ਕਰ ਰਹੇ ਆ ਉਹਨੂੰ ਅ ਸ਼ਰਧਾ ਸਤਕਾਰ ਭੇਟ ਕਰ ਰਹੇ ਆ ਤੇ ਇਹਨਾਂ ਨੂੰ ਵਧਾਈ ਦਿੰਦੇ ਆ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਕਾਰਜ ਕੀਤਾ ਸਾਡਾ ਸੋਸ਼ਲ ਵੈਲਫੇਅਰ ਸੁਸਾਇਟੀ ਜੀ 20 ਸਾਲ ਇਹ ਜੇ ਕਾਰਜ ਕਰਦੀ ਹੈ ਜੀ ਕਿਵੇਂ ਦੇਖਦੇ ਤੁਸੀਂ ਮੈਂ ਪਹਿਲਾਂ ਵੀ ਕਿਹਾ ਕਿ ਸ਼ਿਵ ਕੁਮਾਰ ਸ਼ਿਮਲੀ ਜੀ ਉਹਨਾਂ ਦੇ ਸਾਰੇ ਸਾਥੀ ਨਹੀਂ ਜਿਹੜੇ ਕੋਈ ਕਾਸੀ ਵੀ ਉਹਨਾਂ ਦੇ ਨਾਲ ਜੁੜੇ ਹੋਏ ਆ ਅਸੀਂ ਜਦੋਂ ਵੀ ਕੋਈ ਇਹੋ ਜੇ ਕਾਰਜ ਕਰਦੇ ਨੇ ਤਾਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਬਹੁਤ ਵੱਡੇ ਉਹਨਾਂ ਦੇ ਵੀ ਕਾਰਜ ਨੇ ਇਹਨਾਂ ਦਾ ਵੀ ਬਹੁਤ ਵੱਡਾ ਉਹਨਾਂ ਨੂੰ ਹਮੇਸ਼ਾ ਸਹਿਯੋਗ ਹਾਂਜੀ ਅੱਜ ਸਵੈਗੀਆਂ ਸਿਵਾਰ ਗੁਮੋਰ ਸਿੰਘ ਜੀ ਕਰਕੇ ਉਹਨਾਂ ਦੀ ਯਾਦ ਵਿੱਚ ਜਿਹੜਾ ਖੂਦਨ ਕੇ ਮਾਛੋੜਾ ਸਾਭੂ ਲਗਾਇਆ ਗਿਆ ਹੈ ਬਹੁਤ ਵਧੀਆ ਉਹਨਾਂ ਮੈਂ ਪਰਿਵਾਰਾਂ ਨੂੰ ਵੀ ਧੰਨਵਾਦ ਦੇ ਪਾਤਰ ਨੇ ਜਿਹੜੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਜਿਹੇ ਕੈਂਪ ਲਗਾਉਂਦੇ ਆ ਅਤੇ ਇਹ ਕੈਂਪ ਲਾਉਣ ਦਾ ਜਿੱਥੇ ਖੂਨਦਾਨ ਮਹਾਨਦਾਨ ਦਾ ਉਹ ਆਪਾਂ ਏਮ ਪੂਰਾ ਕਰਦੇ ਆ ਉੱਥੇ ਆਪਣੇ ਬਜ਼ੁਰਗਾਂ ਨੂੰ ਸੱਚੀ ਤੇ ਸੱਚੀ ਸ਼ਰਧਾਂਜਲੀ ਦਿੰਨੇ ਆ ਕਿ ਇੱਕ ਖੂਨ ਦੇ ਨਾਲ ਜੇ ਇੱਕ ਜਾਨ ਵੀ ਬਚ ਜਾਂਦੀ ਹੈ ਤਾਂ ਸਦਾ ਲਈ ਉਹ ਜਿਹੜੇ ਸਾਡੇ ਬਜ਼ੁਰਗ ਕਹਿੰਦੇ ਆ ਅਮਰ ਬਣ ਜਾਂਦੇ ਆ ਸੋ ਮੈਂ ਬਹੁਤ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਟੱਕਰ ਪਰਿਵਾਰ ਨੂੰ ਜਿਨ੍ਹਾਂ ਨੇ ਸਾਡੇ ਜਥੇਦਾਰ ਜਗਮੂਰ ਸਿੰਘ ਟੱਕਰ ਜਿਨ੍ਹਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਆ ਇਸ ਮਛਵਾੜੇ ਖੇਤਰ ਲਈ ਵੇਟ ਖੇਤਰ ਲਈ ਉਹਨਾਂ ਦੀ ਜਾਂਚ ਇੱਕ ਐਂਪ ਲਵਾਇਆ ਇਹਨਾਂ ਦਾ ਬਹੁਤ ਰਣੀਆ ਬਾਈ ਜੀ ਦਾ ਖਾਲਸਾ ਬਹਿਰ ਜੀ ਦੀ ਇਹ ਤਰ੍ਹਾਂ ਦੀ ਖੁੰਦਾਂ ਕੈਂਪ ਤੇ ਪਹੁੰਚੇ ਸੀ ਕੀ ਸੰਦੇਸ਼ ਹੈ ਦੇਖੋ ਬੜੀ ਅੱਛੀ ਗੱਲ ਆ ਸਰਦਾਰ ਜਗਮਉਂਦ ਸਿੰਘ ਟੱਕਰ ਦੀ ਯਾਦ ਵਿੱਚ ਉਹ ਬੜੇ ਵਧੀਆ ਇੱਕ ਸਮਾਜ ਸੇਵੀ ਸੀ ਉਹਨਾਂ ਦਾ ਬੇਟਾ ਗੁਰਦੀਪ ਸਿੰਘ ਟੱਕਰ ਪਹਿਲਾਂ ਟੂਰਨਾਮੈਂਟ ਕਰਾਇਆ ਕਰਦੇ ਆ ਹੁਣ ਉਹਨਾਂ ਨੇ ਇੱਕ ਬੜਾ ਵਧੀਆ ਪ੍ਰਾਲਾ ਕੀਤਾ ਖੂਨਦਾਨ ਕੈਂਪ ਲਾੰਦਾ ਸਮਾਜ ਸੇਵੀ ਸੰਸਥਾ ਨਾਲ ਲੜ ਕੇ ਉਹਨਾਂ ਨੇ ਅੱਜ ਖੂਨਦਾਨ ਕੈਂਪ ਲਾਇਆ ਮੇਰੇ ਖਿਆਲ ਇਹ ਤਾਂ ਉੱਪਰ ਕੋਈ ਸਮਾਜ ਨੂੰ ਸੇਵਾ ਨਹੀਂ ਹੋ ਸਕਦੀ ਕਿਉਂਕਿ ਅੱਜ ਦਿੱਤਾ ਹੋਇਆ ਖੂਨ ਪਤਾ ਨਹੀਂ ਕਿਸ ਲੋੜਵੰਦ ਦੇ ਕਦੋਂ ਕੰਮ ਆਵੇ ਇਹ ਬਹੁਤ ਵਧੀਆ ਇਹਨਾਂ ਦਾ ਅਭਰਾਲਾ ਆ ਅਸੀਂ ਇਸ ਗੱਲ ਦੀ ਬਹੁਤ ਹੀ ਸਲਾੰਘਾ ਕਰਦੇ ਹਾਂ